ਪਿੰਡ ਘਟੇਰਾ ਤੋਂ ਲੈ ਕੇ ਬਿਰਕਲੀ ਤੱਕ ਬਣੀ 9 ਕਿਲੋਮੀਟਰ ਸੜਕ, ਜੋ ਕਿ ਠੇਕੇਦਾਰਾਂ ਵੱਲੋਂ 6 ਮਹੀਨੇ ਪਹਿਲੇ ਬਣਾਈ ਗਈ ਸੀ, ਬਰਸਾਤ ਦੀ ਸ਼ੁਰੂਆਤ ਵਿੱਚ ਹੀ ਟੁੱਟਣਾ ਹੋਈ ਸ਼ੁਰੂ। ਆਪ ਜੀ ਨੂੰ ਦੱਸ ਦਈਏ ਕਿ ਧਾਰ ਬਲਾਕ ਦੇ ਪਿੰਡ ਘਟੇਰਾ ਤੋਂ ਲੈ ਕੇ ਤਕਰੀਬਨ 9 ਕਿਲੋਮੀਟਰ ਤੱਕ ਬਣੀ ਸੜਕ 6 ਮਹੀਨੇ ਦੇ ਵਿੱਚ ਹੀ ਟੁੱਟਣਾ ਸ਼ੁਰੂ ਹੋ ਗਈ ਹੈ। ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਪਿੰਡ ਪਰਾਲ ਖਰਾਸਾ ਦੇ ਸਰਪੰਚ ਜਤਿੰਦਰ ਗੁਲੇਰੀਆ ਨੇ ਦੱਸਿਆ ਕਿ ਸੜਕ ਦੇ ਕਿਨਾਰਿਆਂ ਉੱਤੇ ਡੰਗਾਨ ਨਾ ਲੱਗਣ ਦੀ ਵਜ੍ਹਾ ਨਾਲ ਵਰਖਾ ਦਾ ਸਾਰਾ ਪਾਣੀ ਨਾਲਿਆਂ ਵਿੱਚ ਜਾਂਦਾ ਹੈ, ਜਿਸ ਕਾਰਨ ਕੱਚੀ ਮਿੱਟੀ ਨੂੰ ਖਾਰ ਲੱਗ ਜਾਂਦੀ ਹੈ ਅਤੇ ਉਹ ਟੁੱਟਣਾ ਸ਼ੁਰੂ ਹੋ ਜਾਂਦੀ ਹੈ ਅਤੇ ਇਸ ਦੇ ਬਾਅਦ ਉਹਨਾਂ ਵੱਲੋਂ ਕਈ ਵਾਰ ਇਸ ਵਿਭਾਗ ਨਾਲ ਸੰਬੰਧਿਤ ਅਧਿਕਾਰੀਆਂ ਨਾਲ ਗੱਲਬਾਤ ਵੀ ਕੀਤੀ ਗਈ ਤਾਂ ਉਹ ਵੀ ਟਾਲ ਮਟੋਲ ਕਰਕੇ ਦੱਸ ਦਿੰਦੇ ਹਨ ਅਤੇ ਇਸ ਦਾ ਕੋਈ ਸਥਾਈ ਹੱਲ ਨਹੀਂ ਕਰਦੇ। ਇਸ ਮੌਕੇ ਪਿੰਡ ਘਟੇਰਾ, ਖਰਾਸਾ, ਪਰਾਲ, ਬਰੁਕਲੀ ਅਤੇ ਨਾਲ ਲੱਗਦੇ ਹੋਰ ਪਿੰਡ ਵਾਸੀਆਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਹਨਾਂ ਸੜਕਾਂ ਦਾ ਸਥਾਈ ਹੱਲ ਕੀਤਾ ਜਾਵੇ ਤਾਂ ਕਿ ਪੰਜਾਬ ਸਰਕਾਰ ਦੇ ਖਜ਼ਾਨੇ ਨੂੰ ਚੂਨਾ ਨਾ ਲੱਗ ਸਕੇ। ਆਓ ਜਾਣਦੇ ਹਾਂ ਕੀ ਕਹਿਣਾ ਹੈ ਸਰਪੰਚ ਜਤਿੰਦਰ ਗੁਲੇਰੀਆ ਦਾ।
ਮੈਂ ਜਤਿੰਦਰ ਗੁਲੇਰੀਆ, ਸਰਪੰਚ ਪਰਾਲ ਖਰਾਸਾ। ਇਹ ਜਿਹੜਾ ਰੋਡ ਦਾ ਸਾਡੇ ਖਰਾਸੇ ਤੋਂ ਬਲੇਵਾ ਰੋਡ ਹੈ ਜਿਹੜਾ, ਇਹਦਾ ਹਲੇ 5-6 ਮਹੀਨੇ ਹੋਏ ਰੋਡ ਬਣੇ ਦੀ ਨੂੰ, ਤੇ ਤੁਸੀਂ ਦੇਖ ਸਕਦੇ ਹੋ ਹਾਲਾਤ ਕੀ ਬਣੇ ਦੇ ਨੇ। ਰੋਡ ਹਾਲੇ ਤੱਕ ਸਾਈਡਾਂ ਦਾ ਵੀ ਕੰਮ ਹੈ ਤੇ ਕਾਫੀ ਐਕਸੀਡੈਂਟ ਵੀ ਹੋ ਰਹੇ ਨੇ। ਮੈਂ ਦੋ ਤਿੰਨ ਵਾਰ ਐਸਡੀਓ ਸਾਹਿਬ ਨਾਲ ਵੀ ਗੱਲ ਕੀਤੀ ਹੈ ਤੇ ਉਹਨਾਂ ਨੇ ਵੀ ਮੈਨੂੰ ਟਾਲ ਮਟੋਲ ਹੀ ਕੀਤੀ ਕਿ ਆਪਾਂ ਜੇਈ ਭੇਜ ਰਹੇ ਹਾਂ, ਤੁਹਾਨੂੰ ਮਿਲਦਾ। ਹਾਲੇ ਤੱਕ ਕੋਈ ਵੀ ਮਹਿਕਮੇ ਦਾ ਬੰਦਾ ਇੱਥੇ ਨਾ ਆਇਆ, ਨਾ ਸਾਨੂੰ ਮਿਲਿਆ। ਤੇ ਹਾਲੇ ਥੋੜ੍ਹੇ ਦਿਨ ਨੇ ਹੋਏ ਨੇ, ਹਾਲੇ ਬਰਸਾਤ ਸ਼ੁਰੂ ਹੋਈ ਹੈ, ਦੇਖਿਓ ਹਾਲਾਤ ਕੀ ਨੇ ਰੋਡ ਦੇ। ਤੇ ਮੈਂ ਮੰਗ ਕਰਦਾ, ਇੱਕ ਤੇ ਸਾਡੀ ਜਿਹੜੀ ਇਹ ਕੰਕਰੀਟ ਜਿਹੜੀ ਪੈਣੀ ਸੀਗੀ, ਉਹ ਵੀ ਰਹਿ ਗਈ ਦੀ ਹੈ, ਤੇ ਇਹਦਾ ਥੋੜ੍ਹਾ ਜਿਹਾ ਧਿਆਨ ਇੱਧਰ ਦੇਣ ਤਾਂ ਕਿ ਇਹ ਜਿਹੜਾ ਰੋਡ ਜਿਹੜਾ ਇੰਨਾ ਪੈਸਾ ਲੱਗਿਆ ਸਰਕਾਰ ਦਾ, ਤੇ ਉਹ ਵਿਅਰਥ ਨਾ ਜਾਵੇ। ਧੰਨਵਾਦ।